ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ ਜਿੰਦਾਬਾਦ! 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 ਮਾਨਾ
ਪਹਿਰਾ ਦਿਆਂਗੇ ਠੋਕ ਕੇ।
ਮਾਨਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ। ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ
ਜਿੰਦਾਬਾਦ! ਜਿੰਦਾਬਾਦ! ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਮਾਨਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਮਾਨਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸਰਦਾਰ ਭਗਵੰਤ ਸਿੰਘ ਮਾਨ
ਜਿੰਦਾਬਾਦ। ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਇਹ ਜਿਹੜਾ ਉਪਰਾਲਾ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਬਹੁਤ ਵਧੀਆ ਉਪਰਾਲਾ ਆ। ਇਹਦੇ ਵਿੱਚ ਜਿੱਦਾਂ ਅਸੀਂ ਪਦ ਯਾਤਰਾ ਕੱਢ ਰਹੇ ਆ ਕਿ ਜਿਹੜੇ ਬੰਦੇ ਨਸ਼ਾ ਕਰਦੇ ਆ, ਕਿਉਂਕਿ ਉਹ ਮਾਨਸਿਕ ਤੌਰ ਤੇ ਦਿਮਾਗ ਤੋਂ ਪਰੇਸ਼ਾਨ ਆ, ਉਹਨਾਂ ਦਾ ਇਲਾਜ ਕਰਾਇਆ ਜਾਊਗਾ। ਪਰ ਜਿਹੜੇ ਅਨਸਰ ਵੇਚਦੇ ਆ, ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਊਗੀ, ਕੋਈ ਸਿਫਾਰਸ਼ ਨਹੀਂ ਉਹਨਾਂ ਦੀ ਚੱਲੂਗੀ, ਉਹਨਾਂ ਨੂੰ ਅੰਦਰ ਕੀਤਾ ਜਾਊਗਾ। ਹਾਂਜੀ।
ਨਸ਼ਾ ਤਸਕਰਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ, ਜਿਹੜੇ ਵੇਚਦੇ ਆ ਉਹਨਾਂ ਨੂੰ, ਉਹਨਾਂ ਤੇ ਕੋਈ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾਏਗੀ ਕਿ ਪ੍ਰਸ਼ਾਸਨ ਵੱਲੋਂ ਹੀ ਹੈ?
ਉਹਨਾਂ ਵੱਲੋਂ ਕਾਰਵਾਈ ਸਾਡੇ ਪ੍ਰਸ਼ਾਸਨ ਵੱਲੋਂ ਵੀ ਕੀਤੀ ਜਾਊਗੀ ਜੀ। ਜੋ ਬਣਦਾ ਹੋਊਗਾ ਅਸੀਂ ਵੀ ਦੱਸਾਂਗੇ, ਜਿਹੜਾ ਗਲਤ ਕੰਮ ਕਰਦਾ ਆ। ਤੇ ਬਾਕੀ ਸਾਡੇ ਹਲਕਾ ਇੰਚਾਰਜ ਮੈਡਮ ਰਾਜਵਿੰਦਰ ਸਿੰਘ, ਸੌਰੀ, ਰਾਜਵਿੰਦਰ ਕੌਰ ਥੈੜਾ ਜੀ, ਉਹਨਾਂ ਦਾ ਬਹੁਤ ਜ਼ਿਆਦਾ ਸਹਿਯੋਗ ਆ ਸਾਡੀ ਟੀਮ ਨੂੰ। ਉਹ ਸਾਡੇ ਹਰੇਕ ਕੰਮ ਦੇ ਵਿੱਚ ਸਾਡਾ ਸਾਥ ਦਿੰਦੇ ਆ। ਤੇ ਜੇ ਕੋਈ ਨਸ਼ਾ ਤਸਕਰ ਆ, ਉਹਨੂੰ ਇੱਕ ਵਾਰੀ ਪਿਆਰ ਦੇ ਨਾਲ ਸਮਝਾਉਂਦੇ ਵੀ ਆ, ਜੇ ਨਹੀਂ ਸਮਝਦਾ ਤੇ ਉੱਤੇ ਸਖਤ ਕਾਰਵਾਈ ਕੀਤੀ ਜਾਂਦੀ ਹੈ।
ਸਰਕਾਰ ਵੱਲੋਂ ਜਿਹੜੇ ਨਸ਼ਾ ਤਸਕਰਾਂ ਦੇ ਮਕਾਨ ਤੋੜੇ ਜਾਂਦੇ, ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ, ਠੀਕ ਹੈ ਉਪਰਾਲਾ?
ਉਹ ਜਿਹੜਾ ਕਰਦਾ ਹੈ ਜੀ, ਉਹਨਾਂ ਨੂੰ ਵਾਰਨਿੰਗ ਦਿੱਤੀ ਜਾਂਦੀ ਹੈ, ਜੇ ਨਹੀਂ ਹਟਦੇ ਤਾਂ ਫੇਰ ਤੋੜਨੇ ਹੀ ਬਣਦੇ ਆ। ਠੀਕ ਹੈ ਉਪਰਾਲਾ ਜੀ ਉਹ।
ਠੀਕ।
ਹਾਂਜੀ, ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਸੀਂ ਜਾਣਦੇ ਆ, ਸਾਡੀ ਪੰਜਾਬ ਵਿੱਚ ਆਮ ਆਦਮੀ ਪਾਰਟੀ ਸਰਕਾਰ ਆ, ਉਹ ਪੰਜਾਬ ਨੂੰ ਨਸ਼ਾ ਮੁਕਤ ਕਰਾਉਣਾ ਚਾਹੁੰਦੇ ਆ ਸਰਕਾਰ ਭਗਵੰਤ ਸਿੰਘ ਮਾਨ ਤੇ ਕੇਜਰੀਵਾਲ ਸਾਹਿਬ। ਇਹ ਸਾਡਾ ਪਹਿਲਾਂ ਵੀ ਜਿਹੜਾ ਪਹਿਲਾ ਪੜਾਅ ਹੋ ਚੁੱਕਾ ਹੈ ਯੁੱਧ ਨਸ਼ਿਆਂ ਵਿਰੁੱਧ, ਹੁਣ ਜਿਹੜਾ ਇਹ ਦੂਜਾ ਪੜਾਅ ਆ ਯੁੱਧ ਨਸ਼ਿਆਂ ਵਿਰੁੱਧ। ਪਿੰਡਾਂ 'ਚ ਪੈਦਲ ਯਾਤਰਾ ਹੋ ਰਹੀ ਆ, ਵਾਰਡਾਂ 'ਚ ਵੀ ਹੋ ਰਹੀ ਆ। ਅੱਜ ਅਸੀਂ ਹੁਣ ਜਿਹੜਾ ਵਾਰਡ ਆ, ਇਹ 33 ਨੰਬਰ ਵਾਰਡ 'ਚ ਆ ਖੜ੍ਹੇ ਆ। ਇੱਥੇ ਵੀ ਪਦ ਯਾਤਰਾ ਹੋ ਰਹੀ ਆ ਪੈਦਲ। ਤੇ ਆਪਣੇ ਬਹੁਤ ਸਾਡੇ ਸਤਿਕਾਰਯੋਗ ਕੌਂਸਲਰ ਸਾਹਿਬ, ਮੇਰੇ ਨਾਲ ਮੇਰੇ ਹਲਕੇ ਦੇ ਬਲਾਕ ਪ੍ਰਧਾਨ ਇਹ ਵੀ ਹਾਜ਼ਰ ਆ ਤੇ ਪੁਲਿਸ ਮੁਲਾਜ਼ਮ ਵੀ ਤੇ ਸਾਡੇ ਸਤਿਕਾਰਯੋਗ ਪ੍ਰੈਸ ਰਿਪੋਰਟਰ ਸਾਹਿਬ ਵੀ ਆਏ ਹੋਏ, ਇੱਥੇ ਪਹੁੰਚੇ ਆ ਤੇ ਕਾਰਪੋਰੇਸ਼ਨ ਦੇ ਵੀ ਸਟਾਫ ਆਇਆ ਹੋਇਆ। ਅਸੀਂ ਸਾਰਿਆਂ ਦਾ ਜੀ ਆਇਆਂ ਕਰਦੇ ਆ। ਅਸੀਂ ਚਾਹੁੰਦੇ ਆ ਵੀ ਜਿਹੜਾ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਵੇ, ਉਹ ਤਾਂ ਹੀ ਹੋ ਸਕਦਾ ਆਪਣੇ ਸਾਰਿਆਂ ਦੇ ਸਹਿਯੋਗ ਦੇ ਨਾਲ। ਸਾਡਾ ਜਿਹੜਾ 60-70% ਨਸ਼ਾ ਮੁਕਤ ਹੋ ਚੁੱਕਾ ਪੰਜਾਬ, ਜਿਹੜਾ 30% ਰਹਿੰਦਾ ਆ, ਉਹ ਵੀ ਅਸੀਂ ਆਪਣੀ ਮਿਹਨਤ ਦੇ ਨਾਲ ਸਰਕਾਰ ਦੇ ਹੁਕਮਾਂ ਦੇ ਅਨੁਸਾਰ ਉਹਨੂੰ ਨਸ਼ਾ ਮੁਕਤ ਕਰਾ ਕੇ ਛੱਡਾਂਗੇ। ਇਹ ਸਾਡਾ ਸਾਰਿਆਂ ਦਾ ਜ਼ੋਰ ਲੱਗਾ ਹੋਇਆ ਆ। ਇਹਨਾਂ ਸ਼ਬਦਾਂ ਦੇ ਨਾਲ ਹੀ ਧੰਨਵਾਦ ਜੀ।
ਸਵਾਲ ਲੈ ਲਓ, ਜਿਹੜੇ ਨਸ਼ਾ ਤਸਕਰ ਹੈਗੇ ਆ, ਜਿਨ੍ਹਾਂ ਦਾ ਪ੍ਰਸ਼ਾਸਨ ਨੂੰ ਨਹੀਂ ਪਤਾ, ਜੇਕਰ ਤੁਹਾਨੂੰ ਕੋਈ ਉਹਦੀ ਇਤਲਾਹ ਦਿੰਦਾ, ਤੁਹਾਡੇ ਵੱਲੋਂ ਕੋਈ ਕਾਰਵਾਈ ਕੀਤੀ ਜਾਏਗੀ?
ਹਾਂਜੀ, ਸਾਨੂੰ ਉਹ ਆ ਕੇ ਮਿਲ ਸਕਦੇ ਆ, ਸਾਨੂੰ ਦੱਸਣ, ਉਹਨਾਂ ਦੀ ਜਿਹੜੀ ਸੂਚਨਾ ਗੁਪਤ ਰੱਖੀ ਜਾਊਗੀ। ਇੱਦਾਂ ਸਾਡੀ ਭੈਣ ਜੀ ਰਾਜਵਿੰਦਰ ਕੌਰ ਥਿਆੜਾ ਜੀ ਆ, ਹਲਕਾ ਇੰਚਾਰਜ ਆ, ਉਹਨਾਂ ਨੂੰ ਵੀ ਦੱਸ ਸਕਦੇ ਆ ਤੁਸੀਂ। ਉਹ ਆਪਾਂ ਜਿਹੜੀ ਕਾਰਵਾਈ ਆ ਪੁਲਿਸ ਅਫਸਰਾਂ ਕੋਲ ਕਹਿ ਕੇ ਕਰਾਵਾਂਗੇ। ਤੇ ਸਾਡੇ ਜਿੱਦਾਂ ਹੁਣ ਇੱਥੇ ਦੇ SHO ਆ, ਉਹਨਾਂ ਨੂੰ ਵੀ ਤੁਸੀਂ ਗੁਪਤ ਸੂਚਨਾ ਦੇ ਸਕਦੇ ਆ, ਉਹਨਾਂ ਦੇ ਪ੍ਰੋਪਰ ਕਾਰਵਾਈ ਹੋਊਗੀ।
ਪਿੱਛੇ ਜੇ ਕਿਹਾ ਗਿਆ ਸੀ ਸਰਕਾਰ ਵੱਲੋਂ ਵੀ ਕਾਰਵਾਈ ਤੋਂ ਬਗੈਰ ਜਿਹੜੇ ਇਹਨਾਂ ਨੇ ਨਸ਼ਾ ਛੁਡਾਊ ਕੇਂਦਰ ਖੋਲ੍ਹੇ, ਉਹਨਾਂ ਦੇ ਵਿੱਚ ਜਮ੍ਹਾਂ ਕਰਾਇਆ ਜਾਏਗਾ ਉਹਨਾਂ ਨੂੰ।
ਹਾਂਜੀ, ਸਾਡੇ ਇੱਥੇ ਸਿਵਲ ਹਸਪੀਟਲ ਨਸ਼ਾ ਛੁਡਾਊ ਕੇਂਦਰ ਖੋਲ੍ਹਿਆ ਆ, ਬਿਲਕੁਲ ਫ੍ਰੀ ਆ, ਕੋਈ ਪੈਸਾ ਨਹੀਂ ਲੱਗਦਾ ਉੱਥੇ। ਖਾਣਾ ਪੀਣਾ, ਰਹਿਣ ਦਾ, ਰਿਹਾਇਸ਼ ਦਾ ਸਾਰਾ ਬੰਦੋਬਸਤ ਸਰਕਾਰ ਕਰ ਰਹੀ ਆ। ਉੱਥੇ ਆ ਕੇ ਆਪਣਾ ਨਸ਼ਾ ਛੁਡਾਊ ਕੇਂਦਰ 'ਚ ਭਰਤੀ ਹੋ ਕੇ ਨਸ਼ੇ ਨੂੰ ਮੁਕਤ ਕਰ ਸਕਦੇ ਆ। ਉਹਨਾਂ ਦਾ ਪੂਰਾ ਦੇਖ ਰੇਖ ਕੀਤੀ ਜਾਊਗੀ, ਹਰੇਕ ਚੀਜ਼ ਦੀ ਸਹੂਲਤ ਦਿੱਤੀ ਜਾਊਗੀ।
ਜਿਹੜੇ ਨਸ਼ਾ ਕਰਦੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਅਸੀਂ ਜੇਲ੍ਹਾਂ ਦੇ ਵਿੱਚ ਤਾਣਾਂਗੇ ਤਾਂ ਜੋ ਆਪਣਾ ਜਿਹੜਾ ਉਹ ਸਜ਼ਾ ਭੁਗਤਣ, ਕਿਉਂਕਿ ਲੋਕਾਂ ਦੇ ਪਰਿਵਾਰਾਂ ਨੂੰ ਨਸ਼ਾ ਲਾਤਾ ਆ, ਉਹਨਾਂ ਦੀ ਜ਼ਿੰਦਗੀਆਂ ਬਰਬਾਦ ਕਰਤੀਆਂ ਮੁੰਡਿਆਂ ਦੀਆਂ, ਨੌਜਵਾਨ ਪੀੜ੍ਹੀ ਦੀਆਂ। ਉਹਨਾਂ ਨੂੰ ਅਸੀਂ ਬਖਸ਼ਿਆ ਨਹੀਂ ਜਾਊਗਾ।
ਜਿਹੜੇ ਨਸ਼ਾ ਕਰਦੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਸ਼ਾ ਜਿਹੜੇ ਕਰਦੇ ਉਹਨਾਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਸਾਨੂੰ ਆ ਕੇ ਤੁਸੀਂ ਦੱਸੋ, ਤੁਹਾਨੂੰ ਅਸੀਂ ਆਪਣੇ ਜਿੱਥੇ ਸਾਡੇ ਸਰਕਾਰ ਦੇ ਨਾਲ ਸਿਵਲ ਹਸਪੀਟਲ ਕੈਂਪ ਖੁੱਲ੍ਹੇ ਹੋਏ ਆ, ਉੱਥੇ ਅਸੀਂ ਉਹਨਾਂ ਦਾ ਇਲਾਜ ਕਰਾਵਾਂਗੇ, ਉਹਨਾਂ ਨੂੰ ਬਣਦੀ ਸਾਰੀ ਸਹੂਲਤ ਦਿੱਤੀ ਜਾਊਗੀ।
ਠੀਕ।